ਗਿਆਨ ਤੇ ਆਣਾ ਕਿਛ ਕਰਮ ਨ ਜਾਣਾ, ਸਭ ਜਾਣਾ ਤੇਰੀ। ਸਦਾ ਸੁਖ ਹੋਏ। ਪ੍ਰਭ ਕੀ ਪ੍ਰੀਤ, ਪ੍ਰਭ ਕੀ ਪ੍ਰੀਤ, ਪ੍ਰਭ ਕੀ ਪ੍ਰੀਤ, ਪ੍ਰਭ ਕੀ ਪ੍ਰੀਤ ਸਦਾ ਸੁਖ। ਪ੍ਰਭ ਕੀ ਪ੍ਰੀਤ ਤੁਧ ਲਗੇ ਨ ਕੋਇ। ਪ੍ਰਭ ਕੀ ਪ੍ਰੀਤ ਤੁਧ ਲਗੇ
ਹਾਂਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਜਸਕੀਰਤ ਸਿੰਘ ਹੈ ਜੀ।
ਉਹ ਅੱਜ ਪਿੰਡ ਮਹਿਤਪੁਰ ਦੇ ਵਿੱਚ ਵਾਤਾਵਰਣ ਨੂੰ ਲੈ ਕੇ ਪ੍ਰੋਗਰਾਮ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਇਹ ਜਗਦੀਸ਼ ਸਿੰਘ ਰਾਜਾ ਜੀ ਇੱਥੋਂ ਦੇ ਸਾਡੇ ਬਹੁਤ ਵਧੀਆ ਉਪਰਾਲੇ ਕਰ ਰਹੇ ਵਾਤਾਵਰਣ ਦੇ ਉੱਤੇ, ਤੇ ਮੈਂ ਤੇ ਇਹ ਕਹੂੰਗਾ ਕਿ ਵਾਤਾਵਰਣ ਦੇ ਉੱਤੇ ਪੰਜਾਬ ਦੇ ਵਿੱਚ ਤਾਂ ਬਹੁਤ ਕੰਮ ਕਰਨ ਦੀ ਲੋੜ ਹੈ, ਤੇ ਇਹ ਜਿਹੜੇ ਨਵੇਂ-ਨਵੇਂ ਇੱਥੇ ਉਪਰਾਲੇ ਹੋ ਰਹੇ ਹੈ, ਇਹ ਬਹੁਤ ਹੀ ਵਧੀਆ ਗੱਲ ਹੈ, ਕਿਉਂਕਿ ਬਹੁਤ ਲੰਬੇ ਸਮੇਂ ਤੋਂ ਵਾਤਾਵਰਣ ਦਾ ਬਹੁਤ ਵੱਡਾ ਘਾਣ ਹੋ ਰਿਹਾ ਹੈ। ਇਹ ਪਿੱਛੇ ਜਿਹੇ ਬਟਾਲੇ ਦੇ ਵਿੱਚ ਇੱਕ ਲੜਾਈ ਸ਼ੁਰੂ ਹੋਈ ਹੈ ਸੋਲਿਡ ਵੇਸਟ ਦੇ ਉੱਤੇ, ਫਿਰ ਇਹ ਕਾਹਨੂੰਵਾਨ ਦੇ ਵਿੱਚ ਇੱਕ ਉਸੇ ਮਸਲੇ ਦੇ ਉੱਤੇ, ਕਚਰੇ ਦੇ ਉੱਤੇ ਹੋਈ ਹੈ। ਇੱਥੇ ਮਾਈਨਿੰਗ ਮਾਫੀਆ ਦੇ ਨਾਲ ਜਿਹੜੀ ਜੰਗ ਚੱਲ ਰਹੀ ਹੈ, ਉਹ ਵੀ ਵਾਤਾਵਰਣ ਨੂੰ ਬਚਾਉਣ ਲਈ ਹੈ। ਤੇ ਇਹ ਸਾਰੀਆਂ ਬਹੁਤ ਜ਼ਰੂਰੀ ਜੰਗਾਂ ਨੇ, ਤੇ ਮੈਂ ਕਹੂੰਗਾ ਕਿ ਵਧਾਈ ਦੇ ਪਾਤਰ ਨੇ ਇੱਥੋਂ ਦੇ ਲੋਕ ਜਿਹੜੇ ਰਲ ਕੇ ਇਸ ਮਾਫੀਆ ਨੂੰ ਟਾਕਰਾ ਦੇ ਰਹੇ।
ਪਬਲਿਕ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ? ਪਬਲਿਕ ਨੂੰ ਕੀ ਸੰਦੇਸ਼ ਤੁਹਾਡਾ?
Public action.
ਹੋਵੇਗੀ। ਆਪ ਜੀ ਦੇ ਨਾਲ ਸਦਾ ਖੜ੍ਹੇ ਹਾਂ, ਤੁਹਾਡੇ ਇੱਕ ਆਵਾਜ਼ ਉੱਤੇ ਅਸੀਂ ਸਾਰੇ ਆਪ ਜੀ ਦੇ ਨਾਲ ਹਾਜ਼ਰ ਹੋਵਾਂਗੇ। ਦੂਸਰੀ ਗੱਲ ਜਿਹੜੀ ਆ, ਇਹ ਸਰਕਾਰਾਂ, ਇਹ ਕੋਆਪਰੇਟਿਵ ਜਿਹੜੇ ਲੋਕ ਆ, ਇਹ ਸਾਡੇ ਕਿਸੇ ਦੇ ਵੀ ਮਿੱਤਰ ਨਹੀਂ ਹੈਗੇ। ਇਹ ਗੱਲਾਂ ਤੁਸੀਂ ਸਾਡੇ ਨਾਲੋਂ ਜ਼ਿਆਦਾ ਜਾਣਦੇ ਹੋ। ਵੱਡੀ ਭੈਣ ਵੀ ਦੱਸ ਕੇ ਗਈ ਆ, ਹੁਣ ਮਾਸਟਰ ਜੀ ਨੇ ਸਾਰੀ ਗੱਲ ਕੀਤੀ ਹੈ, ਕਿਉਂਕਿ ਇਹਨਾਂ ਨੇ ਸਿਰਫ ਆਪਣਾ ਪ੍ਰੋਫਿਟ ਵੇਖਣਾ, ਸਾਡੇ ਬੱਚਿਆਂ ਦੀ ਜ਼ਿੰਦਗੀ, ਸਾਡੀ ਜ਼ਿੰਦਗੀ ਨਾਲ ਕੋਈ ਮਤਲਬ ਨਹੀਂ ਹੈ। ਇਹ ਸਨ ਸਾਡੇ ਜ਼ਿਲ੍ਹਾ ਪ੍ਰਧਾਨ ਮਾਸਟਰ ਸ਼ਿੰਗਾਰਾ ਸਿੰਘ ਜੀ, ਪੀਕੇਯੂ ਏਕਤਾ ਉਗਰਾਹਾਂ। ਹੁਣ ਮੈਂ ਐਡਵੋਕੇਟ ਵਿਸ਼ਾਲ ਸੈਣੀ ਜੀ ਨੂੰ ਕਹਾਂਗਾ ਆਪਣੇ ਵਿਚਾਰ 5 ਮਿੰਟ ਵਾਸਤੇ ਪੇਸ਼ ਕਰਨ, ਸਮੇਂ ਦਾ ਧਿਆਨ ਰੱਖਣ। ਇਹਨਾਂ ਬਾਰੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਤੁਸੀਂ ਪਿੱਛੇ ਜਿਹੇ ਖਬਰ ਸੁਣੀ ਹੋਣੀ ਹੈ ਕਿ ਜਿਹੜੀ ਈਡੀ ਦੀ ਜ਼ਮੀਨ ਤੇ ਨਜਾਇਜ਼ ਮਾਈਨਿੰਗ ਹੋ ਰਹੀ ਸੀ, ਇਹਨਾਂ ਨੇ ਉਸ ਦੇ ਖਿਲਾਫ ਵੀ ਬਹੁਤ ਲੜਾਈ ਲੜੀ, ਇਹਨਾਂ ਨੇ ਬਹੁਤ ਬਹੁਤ ਵੱਡੀਆਂ ਵੱਡੀਆਂ ਲੜਾਈਆਂ ਲੜੀਆਂ। ਇਹਨਾਂ ਦਾ ਨਾਮ ਵਿਧਾਨ ਸਭਾ ਵਿੱਚ ਵੀ ਗੂੰਜਿਆ। ਤੇ ਹੁਣ ਮੈਂ ਇਹਨਾਂ ਨੂੰ ਕਹਾਂਗਾ ਵਿਚਾਰ ਪੇਸ਼ ਕਰਨਾ।
ਗੁਰਦੁਆਰਿਆਂ ਦੀ ਨਫ਼ਰਤ ਵਿੱਚੋਂ ਨਿਕਲ ਕੇ ਤੇ ਆਪਾਂ ਇੱਕ ਮੰਚ ਤੇ ਇਕੱਠੇ ਹੋ ਰਹੇ ਹਾਂ ਔਰ ਜਿੱਥੇ ਵੀ ਸਾਡੇ ਸਾਥ ਦੀ ਲੋੜ ਪਵੇਗੀ, ਅਸੀਂ ਇਸ ਮੰਚ ਦੇ ਨਾਲ ਹਾਂ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹਾਂਜੀ ਜੀ, ਤੇ ਤੁਹਾਡੇ ਵੱਲੋਂ ਵਾਤਾਵਰਣ ਨੂੰ ਲੈ ਕੇ ਪ੍ਰੋਗਰਾਮ ਕੀਤਾ ਗਿਆ ਹੈ। ਉਸ ਵਾਤਾਵਰਨ ਦੇ ਬਾਰੇ ਕਿਸ ਤਰ੍ਹਾਂ ਤਿਆਰ ਹੈ, ਕੀ ਪ੍ਰੋਗਰਾਮ ਕੀਤਾ ਜਾਊਗਾ?
ਇਹ ਸਾਡੇ ਕੋਲ ਅਸੀਂ ਪਿਛਲੇ 1 ਸਾਲ ਤੋਂ ਮਾਈਨਿੰਗ ਦੇ ਖਿਲਾਫ ਲੜਾਈ ਲੜ ਰਹੇ ਹਾਂ, ਜੋ ਕਿ ਮਾਈਨਿੰਗ ਨੇ ਸਾਡੀਆਂ ਉਪਜਾਊ ਜ਼ਮੀਨਾਂ ਬਰਬਾਦ ਕਰ ਦਿੱਤੀਆਂ। ਤੇ ਉਸ ਸਿਲਸਿਲੇ ਵਿੱਚ ਅਸੀਂ ਜਿੱਦਾਂ ਲੜਾਈ ਲੜਦੇ ਰਹੇ, ਉਸ ਤੋਂ ਬਾਅਦ ਪਿਛਲੇ 3-4 ਮਹੀਨਿਆਂ ਤੋਂ ਕਦੀ ਕਿਸੇ ਨੂੰ ਮਿਲਣਾ ਕਦੀ, ਪਰ ਜਦੋਂ ਸਾਡਾ ਇਹਨਾਂ ਨਾਲ ਜਸਕੀਰਤ ਭਾਜੀ ਹੋਣਾਂ ਨਾਲ ਮੇਲ ਹੋਇਆ ਤੇ ਇਹਨਾਂ ਨੇ ਦੱਸਿਆ ਵੀ ਅਸੀਂ ਵੀ ਵਾਤਾਵਰਨ ਦੇ ਖਿਲਾਫ ਲੜਾਈ ਲੜ ਰਹੇ ਹਾਂ, ਬੁੱਢੇ ਨਾਲੇ ਦੇ, ਜੀਰਾ ਫੈਕਟਰੀ ਦੇ, ਮੱਤੇਵਾੜੇ ਜੰਗਲ ਦੀ। ਪਰ ਸਾਨੂੰ ਬਹੁਤ ਖੁਸ਼ੀ ਹੋਈ ਵੀ ਸਾਨੂੰ ਇਹ ਬੰਦੇ ਮਿਲੇ ਨੇ ਜਿਨ੍ਹਾਂ ਨੂੰ ਦਰਦ ਹੈ ਪੰਜਾਬ ਦਾ। ਤੇ ਉਸ ਵੇਲੇ ਸਾਡੀ ਇਹਨਾਂ ਨਾਲ ਮੀਟਿੰਗ ਹੋਈ। ਮੀਟਿੰਗ ਹੋਣ ਤੋਂ ਬਾਅਦ ਇਹ ਸਾਨੂੰ ਕਹਿੰਦੇ ਵੀ ਅਸੀਂ ਤੁਹਾਡੇ ਪਿੰਡ ਵਿੱਚ ਆਵਾਂਗੇ। ਅਸੀਂ ਫਿਰ ਆਪਾਂ ਇਹਨਾਂ ਨੂੰ ਰਿਕੁਐਸਟ ਕੀਤੀ, ਸਾਡੇ ਪਿੰਡ ਵਿੱਚ ਤੁਸੀਂ ਜ਼ਰੂਰ ਪਹੁੰਚੋ ਤੇ ਸਾਨੂੰ ਵਾਤਾਵਰਨ ਪ੍ਰੇਮੀ ਦੱਸੋ ਵੀ ਆਣ ਕੇ ਵੀ ਸਾਡਾ ਪਾਣੀ ਦਾ ਬਚਾਅ ਕਿੱਦਾਂ ਆ, ਸਾਡੀਆਂ ਜ਼ਮੀਨਾਂ ਕਿੱਦਾਂ ਬਚਣੀਆਂ ਨੇ, ਧਰਤੀ, ਕਿਉਂਕਿ ਸਾਡੇ ਗੁਰੂ ਸਾਹਿਬ ਦਾ ਫਰਮਾਨ ਹੈ, ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਗੁਰੂ ਸਾਹਿਬ ਨੇ ਪਾਣੀ ਨੂੰ ਪਿਓ ਦਾ ਦਰਜਾ ਤੇ ਧਰਤੀ ਨੂੰ ਮਾਂ ਦਾ ਦਰਜਾ ਦਿੱਤਾ ਹੈ, ਪਰ
ਹਾਂਜੀ ਸਰ, ਕੀ ਨਾਮ ਤੁਹਾਡਾ?
ਮੇਰਾ ਨਾਮ ਜੀ ਅਮਨਦੀਪ ਸਿੰਘ ਬੈਂਸ।
ਅੱਜ ਪਿੰਡ ਮਹਿਤਪੁਰ ਪ੍ਰੋਗਰਾਮ ਕਰਾਇਆ ਗਿਆ ਵਾਤਾਵਰਨ ਤੇ।
ਦੇਖੋ, ਪੰਜਾਬ ਦੀਆਂ ਵਾਤਾਵਰਣ ਤੇ ਜਿੰਨੇ ਵੀ ਕਾਰਕੁਨ ਆ, ਜਥੇਬੰਦੀਆਂ ਆ, ਉਹ ਪਹਿਲਾਂ ਨਾਲੋਂ ਬਹੁਤ ਤਕੜੇ ਤਰੀਕੇ ਦੇ ਨਾਲ ਅੱਗੇ ਨਾਲੋਂ ਇਕੱਠੀਆਂ ਹੁੰਦੀਆਂ ਪਈਆਂ। ਔਰ ਵਾਤਾਵਰਣ ਦੇ ਮੁੱਦੇ ਜਿਹੜੇ ਆ ਨਾ, ਉਹ ਸਾਰੇ ਪਾਸੇ ਆ। ਜਿੰਨੀਆਂ ਸਾਡੀਆਂ ਟ੍ਰੇਨਾਂ ਨੇ, ਜਿੰਨੀਆਂ ਸਾਡੀਆਂ ਫੈਕਟਰੀਆਂ ਨੇ ਘਾਣ ਕੀਤਾ, ਜਿੰਨੀ ਇਲੀਗਲ ਮਾਈਨਿੰਗ ਪੰਜਾਬ ਦੇ ਵਿੱਚ ਚੱਲਦੀ ਪਈ ਆ, ਉਹ ਸਾਰੀਆਂ ਹੱਦ ਬੰਨੇ ਟੱਪ ਕੇ ਚੱਲਣ ਡਹਿ ਪਈ ਆ। ਤੇ ਸਾਡੀ ਪਬਲਿਕ ਐਕਸ਼ਨ ਕਮੇਟੀ ਜਥੇਬੰਦੀ ਆ, ਦੋ ਹੋਰ ਜਥੇਬੰਦੀਆਂ ਆ, ਨਰੋਆ ਪੰਜਾਬ ਤੇ ਵਾਤਾਵਰਣ ਚੇਤਨਾ ਮੰਚ। ਅਸੀਂ ਤਹੱਈਆ ਕਰ ਲਿਆ ਵੀ ਬਹੁਤ ਸਾਲ ਹੋ ਗਏ, ਚਾਰ ਦਹਾਕਿਆਂ ਤੋਂ ਕਾਲਾ ਪਾਣੀ ਸਾਡਿਆਂ ਬੁੱਢੇ ਦਰਿਆ ਤੇ ਸਤਲੁਜ ਦੇ ਵਿੱਚ ਪੈਣ ਡਿਆ ਆ। 15 ਸਤੰਬਰ ਨੂੰ ਅਸੀਂ ਉਹਨੂੰ ਬੰਨ੍ਹ ਲਾਉਣ ਦਾ ਪ੍ਰੋਗਰਾਮ ਬਣਾਇਆ, ਕਿਉਂਕਿ ਹੁਣ ਕਿੰਨੇ ਕੁ ਹੋਰ ਅਸੀਂ ਬੰਦੇ ਜਿਹੜੇ ਆ ਮਰਾਈ ਜਾਈਏ। ਉਹਦੇ ਲਈ ਵੀ ਇੱਕ ਲਾਮਬੰਦੀ ਜਿਹੜੀ ਆ ਪੂਰੇ ਪੰਜਾਬ ਭਰ ਦੇ ਵਿੱਚ ਚੱਲਦੀ ਪਈ ਆ। ਤੇ ਅੱਜ ਸਾਡੀ ਜਿਹੜੇ ਇੱਥੋਂ ਦੇ ਕਾਰਕੁਨ ਆ ਰਾਜਾ ਜੀ, ਉਹਨਾਂ ਨੇ ਸੱਦਾ ਦਿੱਤਾ ਸੀ। ਇੱਥੋਂ ਦਾ ਮਾਈਨਿੰਗ ਦਾ ਇਸ਼ੂ ਸੀ ਤੇ ਨਾਲ ਅਸੀਂ ਆਪਣਾ ਸੱਦਾ ਦੇਣਾ ਸੀ ਕਾਲੇ ਪਾਣੀ ਦੇ ਮੋਰਚੇ ਦਾ। 15 ਸਤੰਬਰ ਦਾ ਬੰਨ੍ਹ ਆ ਤੇ 15 ਅਗਸਤ ਦਾ ਇੱਕ ਰੋਹ ਮਾਰਚ ਆ ਲੁਧਿਆਣੇ ਵਿਖੇ, ਉਹਦੇ ਲਈ ਅਸੀਂ ਇੱਥੇ ਆਏ ਆ। ਤੇ ਸਰਕਾਰਾਂ ਹੁਣ ਵੇਖ ਲੈਣ ਵੀ ਤਰੀਕੇ ਇਹ ਹੁੰਦੇ ਆ ਵੀ ਜਾਂ ਤੇ ਉਹ ਸਿੱਧੇ ਤਰੀਕੇ ਨਾਲ ਮੰਨਣ ਜਾਂ ਫਿਰ ਲੋਕ ਜਿਹੜੇ ਆ ਉਹਨਾਂ ਨੇ ਆਪਣੀ ਜਿਹੜੀ ਡਾਂਗ ਆ ਅੱਗੇ ਨਾਲੋਂ ਕਾਇਮ ਕੀਤੀ ਆ। ਤੇ ਹੁਣ ਅਸੀਂ ਆਪਣੇ ਸੋਮਿਆਂ ਦੇ ਨਾਲ ਜਿਹੜਾ ਘਾਣ ਆ ਉਹ ਹੋਣ ਨਹੀਂ ਦੇਣਾ। ਸਾਡੇ ਪੰਜਾਬ ਦੇ ਪਾਣੀਆਂ ਦੇ ਉੱਤੇ ਮੁੱਖ ਮੰਤਰੀ ਇਹ ਕਹਿੰਦਾ ਵੀ ਮੈਂ ਰੰਗਲਾ ਪੰਜ ਆਬ ਬਣਾਉਣਾ, ਤੇ ਉਹ ਰੰਗਲੇ ਪੰਜਾਬ ਦਾ ਮਤਲਬ ਇਹ ਆ ਵੀ ਹਰ ਦਰਿਆ ਦੇ ਵਿੱਚ ਕਾਲਾ ਪਾਣੀ ਪਾਉਣਾ। ਅਸੀਂ।